ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਹਾਲ ਜੀ ਠੀਕ ਹੋ ਬਸ ਵਧੀਆ ਜੀ ਤੇ ਤੀਸਰਾ ਤੀਸਰਾ ਸਾਥੀ ਕਿੱਥੇ ਆ ਇੱਕ ਮੈਂ ਆ ਨਹੀਂ ਇੱਕ ਜਸਪਾਲ ਸਿੰਘ ਐ ਕਮਰਿਤਪਾਲ ਸਿੰਘ ਐ ਉੱਪਰ ਅੱਛਾ ਮੈਨੂੰ ਜੁੱਧਵੀਰ ਦੀ ਨਜ਼ਰ ਆ ਰਹੀ ਅਮਰਿਤਪਾਲ ਜੀ ਦੀ ਆਦੇ ਤੁਹਾਡਾ ਕੀ ਨਾਮ ਆ ਸਰ ਮੇਰਾ ਨਾਮ ਹੁਸ਼ਨਪ੍ਰੀਤ ਹੈ ਜੀ ਮੈਂ ਸੰਗਰੂਰ ਤੋਂ ਆ ਜੀ ਧੂਰੀ ਹਸਪੀਟਲ ਚ ਜਾ ਰਿਹਾ ਅੱਛਾ ਤੁਸੀਂ ਧੂਰੀ ਹਸਪੀਟਲ ਤੋਂ ਉੱਥੇ ਤੁਸੀਂ ਤੋ ਜੋ ਹਾਂ ਜੀ ਮੈਂ ਧੂਰੀ ਤੋਂ ਆ ਜੀ ਅੱਛਾ ਅੱਛਾ ਸਰ ਦੂਸਰੇ ਸਾਥੀ ਕਿੱਥੇ ਨੇ ਸਾਰੀ ਤੇਰੀ ਵੀਡੀਓ ਨਹੀਂ ਚੱਲਦੀ ਜਿਸ ਪਾਸ ਦੀ ਸਮੱਸਿਆ ਹੈ। ਕੋਈ ਯਾਰ ਅਮਰ ਤੁਸੀਂ ਬੋਲੋ ਦੱਸੋ ਕਿ ਛੋ ਆਸੀ। ਹੈਲੋ। ਸਰ ਮੈਂ ਅੰਮ੍ਰਿਤਪਾਲ। ਅੱਛਾ ਪੁੱਤ। ਹਾਂਜੀ। ਅੱਛਾ। ਤੇ 33 ਦਾ ਸਾਥੀ। ਆ ਜੀ। ਨਮਸਕਾਰ। ਨਮਸਕਾਰ ਜਿਸ ਪਾਸ ਹੈ। ਅੱਛਾ ਦੱਸੋ ਹਸ ਸਿੰਘ। ਮੈਂ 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 ਬੇਟਾ ਤੁਹਾਨੂੰ ਮੇਰੀ ਪਹਿਲਾਂ ਤੇ ਪਿਆਰ ਭਰੀ ਸੱਸੀ ਘਾਲ ਹੈ। ਬੱਸ ਅਸਲੇ ਲਾਈਵ ਆ ਆਪਣੀ ਗੱਡੀ ਦੇ ਵਿੱਚ ਜਾਦੇ ਆ ਵੀਡੀਓ ਤੇ ਆਪਾਂ ਗੱਲ ਕਰ ਰਹੇ ਆ ਮੈਂ ਦੁਨੀਆ ਪਰਦੇ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਜਿਹੜੇ ਆਰਾਨ ਦੇ ਵਿੱਚ ਆਪਣੇ ਤਿੰਨ ਪੰਜਾਬੀ ਬੱਚੇ ਜਿਹੜੇ ਜਿਨ੍ਹਾਂ ਨੂੰ ਆਸਟ੍ਰੇਲੀਆ ਲਿਜਾਉਣ ਦਾ ਟਰੈਵਲ ਜਨਤਾ ਨੇ ਲਾੜਾ ਲਾਇਆ ਸੀ ਪਰ ਰਸਤੇ 'ਤੇ ਜਾ ਕੇ ਆਰਾਨ ਦੇ ਵਿੱਚ ਜਾ ਕੇ ਪਾਕਿਸਤਾਨ ਦੇ ਉਹ ਏਜੰਸੀ ਅੱਗੇ ਤੋਂ ਅੱਗੇ ਉਹਨਾਂ ਨੇ ਅਗਵਾ ਕਰ ਲਿਆ ਉਹਦਾ ਬੜੀ ਮੁਸ਼ਕਲ ਇਹਨਾਂ ਦੇ ਮਾਪੇ ਜਿਹੜੇ ਆ ਉਹ ਮੇਰੇ ਕੋ ਆਏ ਸੀ ਬੇਟਾ ਤੁਹਾਡੇ ਮਾਪੇ ਮੇਰੇ ਕੋ ਆਏ ਸੀਗੇ ਤੁਹਾਡੇ ਮਤਲਬ ਮੇਰੇ ਦਫ਼ਤਰ ਦੀ ਨਾਲੇ ਦੇ ਵਿੱਚ ਆਏ ਸੀਗੇ ਤੇ ਉਹਦੇ ਤੋਂ ਬਾਅਦ ਮੈਂ ਇਹ ਪੈਦਵਾਈ ਸ਼ੁਰੂ ਕੀਤੀ ਉਸ ਤੋਂ ਬਾਅਦ ਮੈਂ ਵਿਦੇਸ਼ ਬਤਾਲੇ ਦੇ ਨਾਲ ਆਦਾਨ ਦੇ ਵਿੱਚ ਜਿਹੜੀ ਇੰਡੀਅਨ ਯੂਨੀਵਰਸਿਟੀ ਆ ਉਹਦੇ ਨਾਲ ਸੰਪਰਕ ਸੱਦ ਕੇ ਇਹ ਮੀਟਾ ਕਰਕੇ ਤੇ ਤੁਹਾਡੀ ਇੱਛਾਈ ਜਿਹੜੀ ਆ ਤਾਨੂੰ ਜਿਹੜਾ ਟ੍ਰੈਵਲ ਏਜੰਟਾਂ ਨੇ ਅਗਵਾ ਕੀਤਾ ਸੀ ਉਹਨਾਂ ਕੋਲ ਛਡਾਉਣ ਦਾ ਜਿਹੜਾ ਇੱਕ ਪਰਾਲਾ ਕੀਤਾ ਜਿਸ ਤੇ ਆਪਾਂ ਸਫਲ ਹੋ ਗਏ ਹਾਂ ਤੁਸੀਂ ਤੁਸੀਂ ਕੱਲ ਆਇਓ ਕੱਲ ਆਇਓ ਪਰਸੋਂ ਰਾਤ ਆਇਆ ਪੱਸੋ ਬਾਤ ਥੈਂਕ ਯੂ ਜੀ ਕਿੰਨੇ ਦਿਨ ਤੁਹਾਨੂੰ ਗੁਆ ਘੜ ਕੇ ਰੱਖਿਆ ਉਹਨਾਂ ਨੇ ਸਰ 1 ਮਹੀਨਾ ਮਹੀਨਾ ਇੱਕ ਮਹੀਨਾ ਕਿੰਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਕੋਲ ਇਹਨਾਂ ਲੋਕ ਕਹਿ ਰਹੇ ଥିਰੇ ਤੁਹਾਨੂੰ 54 ਲੱਖ ਦੋ ਹਾਂ ਅੱਛਾ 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 ਉਹਨਾਂ ਦਾ ਪਾਕਿਸਤਾਨ ਨਾਲ ਲਿੰਕ ਆ ਤੇ ਉਹਨਾਂ ਦੇ ਚਾਰ ਏਜੰਟ ਹੈਗੇ ਆ ਵੀ ਪਾਕਿਸਤਾਨ ਦੇ ਉਹਨਾਂ ਦੇ ਨਾਮ ਹੈਗੇ ਆ ਵੀਰੋ ਅੱਛਾ ਤੇ ਇਹ ਇਹ ਦੇਰਾ ਟਰੈਵਲ ਏਜੰਸੀ ਦਾ ਇੱਥੋਂ ਦਾ ਸੀਗਾ ਇਹ ਉਚਾਰ ਫੁਰਦਾਈ ਅਟਵਾਲ ਓਵਰਪੀਰ ਧੀ ਰਿਜ਼ਡਵਾਲ ਤੇ ਆਪਣਾ ਕੰਮ ਅਟਵਾਲ ਦੋਨੋਂ ਬ੍ਰਦਰ ਅੱਛਾ ਈਰੇ ਦੇ ਨਾਲ ਮੇ ਨਜ਼ਰ ਧੀਰਜ ਧੀਰੇ ਜਟਵਾਲ ਅੱਛਾ ਉਹਦੇ ਖਿਲਾਫ ਜੇ ਕਾਰਵਾਈ ਹੋਈ ਕਿ ਨਹੀਂ ਕੋਈ ਨਾਲੇ ਦਾ ਕੁਝ ਨਹੀਂ ਹੋਇਆ ਹੁਣ ਸਾਲੇ ਬੁਲਾਉਂਦੇ ਆ ਬਿਆਨ ਆਪਾ ਤੋਂ ਲੈ ਰਹੇ ਆ ਵੀ ਜਾਂ ਤਾਂ ਤੁਸੀਂ ਵੀ ਮਤਲਬ ਇਹਨਾਂ ਨੂੰ ਫੜਿਆ ਜਾਵੇ ਨਾ ਹਾਂ ਇਹ ਆਪਣੇ ਕੀ ਕਹਿੰਦੇ ਹੁੰਦੇ ਆ ਏਜੰਟ ਇਹਨਾਂ ਨੂੰ ਫੜਿਆ ਜਾ ਜਾਵੇ ਅੱਛਾ ਕਿਉਂਕਿ ਜਿਹੜੀ ਸਾਡੀ ਕੰਡੀਸ਼ਨ ਆ ਬਿਲਕੁਲ ਮਤਲਬ ਟਰੋਮਾ ਟਾਈਪ ਨਾਲੋਂ ਵੀ ਤੁਸੀਂ ਹਨਾ ਕਿਉਂਕਿ ਘੱਟ ਵਗੈਰਾ ਕਾਫੀ ਲੱਗਿਆ ਅੱਛਾ ਲਾਈਕ ਟੋਟਲ ਉਹ ਵੀ ਤਾਂ ਜੀ ਲੱਗਾ ਨਹੀਂ ਮੇਰੀ ਮਤਲਬ ਟੌਰਚਰ ਬਹੁਤ ਸੀ ਪਰਮਨੈਂਟਲੀ ਤੇ ਆਪਣਾ ਫਿਜ਼ੀਕਲੀ ਅੱਛਾ ਹਾਂ ਜੀ ਅੱਛਾ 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 ਤੁਸੀਂ ਤੁਸੀਂ ਟਾਈਮ ਕੱਢ ਕੇ ਚੰਡੀਗੜ੍ਹ ਆ ਸਕਦੇ ਮੇਰੇ ਕੋਲ ਜੀ ਮਰ ਜਾਣਾ ਜੇ ਸਾਡੇ ਰਾਈਟ ਆਉਟ ਹੋ ਗਈ ਉਹ ਕੋਈ ਵੀ ਕੋਈ ਨਹੀਂ ਸਭ ਤੁਸੀਂ ਦੱਸ ਦਿਓ ਟਾਈਮ ਦੇ ਦਿਓ ਇੱਕ ਦੋ ਦਿਨ ਤਿੰਨ ਦਿਨਾਂ ਤੱਕ ਅੱਜ ਕਹੋਗੇ ਨਹੀਂ ਤੇ ਤੂੰ ਹਸਪੀਟਲ ਤੇ ਕਿੰਨੀਆਂ ਕਿਸਟਾਂ ਲਾਈਆਂ ਉਹਨਾਂ ਨੇ ਸਰ ਮਤਲਬ ਮੈਨੂੰ ਦਰਦਾ ਸਿਰ ਦੇ ਵਿੱਚ ਸਰ ਲੋਹੇ ਦਾ ਜਿਵੇਂ ਆਪਣੀ ਪ੍ਰਾਈਡ ਡਿਵਿਡ ਸੀ ਆਪਣੀ ਠੀਕ ਹੁੰਦੀ ਜਾਣਾ ਚਿੱਟਨੀ ਉਹ ਮਾਰੀਆਂ ਹੋਈਆਂ ਨੇ ਆ ਛਾਤੀ ਦੇ ਮਸਲ ਟੁੱਟੇ ਹੋਇਆ ਰੀੜ ਦੀਆਂ ਆਂਡੀਆਂ ਦੇ ਮਤਲਬ ਮਟ ਕੇ ਧੂਜੀ ਦੇ ਸਮਾਰੀ ਉਹ ਬਟੋ ਹੀ ਹੋ ਗਿਆ ਜਿਹੜੇ ਲੱਤਾਂ 'ਲੇ ਘੱਟਾ ਉਹ ਜ਼ਿਆਦਾ ਵੱਡੇ ਸੀ ਜਿਵੇਂ ਮੇਰੀ ਹਾਫ ਲੱਤ ਦਾ ਹੁੰਦਾ ਉਸਪਾਲ ਦੇ ਲੱਤਾਂ ਦੇ ਮਾਰਿਆ ਤੇ ਅਮਰਪਾਲ ਦੇ ਲੱਤਾਂ ਦੇ ਵੀ ਪੰਜ ਘੱਟ ਆ ਹਾਂ ਚੱਲਦੇ ਹਾਂ ਹਾਂ ਤੇ ਮੈਂ ਤੇ ਬਾਕੀ ਵੀ ਕਾਫੀ ਕੁਝ ਕੀਤਾ ਆ ਮਤਲਬ ਕਈ ਵਾਰ ਫੋਨ ਤੇ ਆਪਾਂ ਕੀ ਦੱਸੀ ਸਰ ਹਾਂ ਉਹ ਤੂੰ ਦੀ ਤੂੰ ਕਿਹੜੇ ਹਸਪਤਾਲ ਦੇ ਦਾਖਲ ਆ ਸਰ ਮੈਂ ਦਾਖਲ ਜਿਆ ਮੈਂ ਅੱਜ ਚੈੱਕਅਪ ਕਰਵਾਉਣ ਆਇਆ ਆਪਣੇ ਸਰਕਾਰੀ ਹਸਪਤਾਲ ਦੇ ਵਿੱਚ ਬੈਠਾ ਐਮਰਜੈਂਸੀ ਦੇ ਵਿੱਚ ਅੱਛਾ ਤੁਸੀਂ ਇੱਕ ਅੱਧੇ ਦਿਨ ਦਾ ਟਾਈਮ ਕੱਢ ਲਓ ਮੈਂ ਮਿਲਣਾ ਚਾਹੁੰਦਾ ਹਾਂ ਤੁਹਾਨੂੰ ਤਿੰਨਾਂ ਨੂੰ ਹਾਂਜੀ ਹਾਂਜੀ ਸਰ ਤੁਸੀਂ ਟਾਈਮ ਦੇ ਦਿਓ ਸਰ ਅਸੀਂ ਆ ਜਾਵਾਂਗੇ ਜਦੋਂ ਤੁਸੀਂ ਕਹੋਗੇ ਆ ਜਾਓਗੇ ਸਰ ਕਿਉਂਕਿ ਮੇਰਾ ਨਾਮ ਮੇਰਾ ਮੇਰਾ ਕੀ ਹੈ ਤੁਸੀਂ ਛੋਟੇ ਵੀ ਦੇ ਸਾਡਾ ਮੇਨ ਮਕਸਦ ਇਹ ਹੈ ਕਿ ਆਪਾਂ ਤੁਹਾਡੇ ਦਾਈ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਦ ਗੈਰ ਕਾਨੂੰਨੀ ਢੰਗ ਦੇ ਨਾਲ ਬਾਹਰ ਜਾਣਾ ਕਿੰਨਾ ਮਹਿੰਗਾ ਪੈਂਦਾ ਆਪਾਂ ਨੂੰ ਸਰ ਪਰ ਮੈਂ ਤੁਹਾਡੀ ਗੱਲ ਕੱਟ ਰਿਹਾ ਤੋਰੀ ਮਤਲਬ ਮੈਂ ਇੰਨਾ ਵੱਡਾ ਨਹੀਂ ਹੈਣਾ ਬਟ ਸਾਰਾ ਆਪਾਂ ਕੋਈ ਗੈਰ ਕਾਨੂੰਨੀ ਨਹੀਂ ਸੀਗਾ ਇਹਨੇ ਆਪਾਂ ਨੂੰ ਝੂਠਾ ਮਤਲਬ ਉਹ ਕੀਤਾ ਹਾਂ ਹਾਂ ਵੀ ਤੁਹਾਡਾ ਵੀਜ਼ਾ ਹੈਗਾ ਕਿਉਂਕਿ ਜੇਕਰ ਆਪਾਂ ਡੌਂਕੀ ਦੀ ਗੱਲ ਕਰੀਏ ਜਿਵੇਂ ਮੀਡੀਆ ਵਾਲੇ ਕਾਫੀ ਫਲਾ ਰਹੇ ਆ ਵੀ ਡੌਂਕੀ ਲਾ ਕੇ ਜਾ ਰਹੇ ਸੀ ਆਸਟ੍ਰੇਲੀਆ ਦੇ ਡੌਂਕੀ ਨਹੀਂ ਲੱਗਦੀ ਫਿਰ ਹਾਂ ਮਸ ਲਈ ਇਹ ਵੀ ਨਿਊਜ਼ੀਲੈਂਡ ਦੀ ਡੌਂਕੀ ਨਹੀਂ ਲੱਗਦੀ ਹਾਂਜੀ ਨਿਊਜ਼ੀਲੈਂਡ ਡੌਂਕੀ ਮਤਲਬ ਤੁਹਾਨੂੰ ਆਪਣੇ ਚੈਨਲ ਤੋਂ ਅਪੀਲ ਕਰੋ ਵੀ ਆ ਗਲਤ ਨਿਊਜ਼ ਨਾ ਬਣਾਓ ਕਿਉਂਕਿ ਸਾਨੂੰ ਬਹੁਤ ਜਿਹੜੇ ਪੁੱਛ ਰਹੇ ਨੇ ਵੀ ਤੁਸੀਂ ਡੌਂਕੀ ਲਾ ਰਹੇ ਹੋ ਡੌਂਕੀ ਲਾ ਰਹੇ ਹੋ ਡੌਂਕੀ ਸਾਡੇ ਮੈਂ ਆਪਣੀ ਨਜ਼ਰ ਨਾਲ ਲੋਅ ਨੈਦਰਲੈਂਡ ਉਸ ਟਾਗੇ ਦੀ ਮੀਡੀਅਲ ਡੌਂਕੀ ਦੀ ਗੱਲ ਕਰਦੇ ਮੈਂ ਡੌਂਕੀ ਵਾਲੇ ਸਾਰੇ ਮਤਲਬ ਡੌਂਕੀ ਦੀ ਗੱਲ ਕਰ ਰਿਹਾ ਤੇ ਸਾਨੂੰ ਕਾਫੀ ਜਿਹੜੇ ਕੁਝ ਕਹਿ ਰਿਹਾ ਵੀ ਹਾਂ ਤੁਸੀਂ ਡੌਂਕੀ ਲਾ ਰਹੇ ਹੋ ਇਹ ਲਾ ਰਹੇ ਹੋ ਅਸੀਂ ਤਾਂ ਡੌਂਕੀ ਡੁੰਕੀ ਕੋਈ ਨਹੀਂ ਲਾਈ ਕਿਉਂਕਿ ਆਸਟ੍ਰੇਲੀਆ ਦੀ ਡੌਂਕੀ ਨਹੀਂ ਲੱਗਦੀ ਸਰ ਥੀ ਰਿਜ਼ਰਟ ਵਾਲਦੇ ਆਪਣਾ ਜਿਹੜਾ ਕੰਮ ਰਟਵਾਲਾ ਉਹਦਾ ਸੀਗਾ ਵੀ ਉਹਨੇ ਸਾਨੂੰ ਫੇਕ ਵੀਜ਼ਾ ਦਿਖਾਇਆ ਕਿ ਪਹਿਲਾਂ ਤਾਂ ਚੈੱਕ ਹੋ ਰਿਹਾ ਸੀਗਾ ਉਹ ਬਾਅਦ ਪਤਾ ਲੱਗਿਆ ਵੀ ਉਹ ਇੱਕ ਦੋ ਵਾਰ ਹੀ ਚੈੱਕ ਹੁੰਦਾ ਜਦੋਂ ਅਸੀਂ ਕਿਡ ਮੈਪ ਹੋਏ ਹਨ ਤੇ ਉੱਥੇ ਜਾ ਕੇ ਸਾਸਾਂ ਨੂੰ ਪਤਾ ਲੱਗਿਆ ਵੀ ਇਹਨਾਂ ਦੇ ਪਾਕਿਸਤਾਨੀ ਨਹੀਂ ਪੰਜਾਬ ਦੇ ਵਿੱਚ ਰਹਿ ਕੇ ਸਰ ਉਹ ਆਪਣੇ ਪੰਜਾਬ ਦੇ ਮੁੰਡਿਆਂ ਨਾਲ ਇਦਾਂ ਕਰ ਰਹੇ ਆ ਬੈਠੇ ਸੀ ਲੈ ਲਏ 118 900 ਲੱਖ ਰੁਪਏ ਸਾਡੇ ਤੋਂ ਹਾਂ ਤੇ ਟੌਰਚਰ ਵੀ ਇੰਨਾ ਹੋ ਗਿਆ ਬਿਨਾਂ ਦਾ ਸਿੱਧਾ ਖੜਾ ਹੋਇਆ ਇੰਨਾ ਬੈਠੇ ਅੰਦਰ ਰਾਤ ਨੂੰ ਰਾਤ ਨੂੰ ਕਿੰਨਾ ਨੂੰ ਨੀਂਦ ਨਹੀਂ ਆਉਂਦੀ ਨਹੀਂ ਨਹੀਂ ਉਹ ਤੇ ਉਹ ਤੁਹਾਡੇ ਨਾਲ ਮਾੜੀ ਗੱਲ ਹੋਈ ਹੈ ਬਹੁਤ ਬਹੁਤ ਮਾੜੀ ਗੱਲ ਹੋਈ ਹੈ ਮੈਂ ਦੇਖੋ ਜਿੰਨੀ ਮਤ ਕੀਤੀ ਆਪਣੀ ਪਹਿਲੀ ਕੋਸ਼ਿਸ਼ ਇਹ ਸੀਗੀ ਕਿ ਤੁਸੀਂ ਤਿੰਨੇ ਜਾਣੇ ਬਲ ਜਿਹੜੇ ਆਪਣੇ ਘਰ ਵਾਪਸ ਹੋ ਜੇ ਤੁਹਾਡੀ ਘਰ ਵਾਪਸੀ ਹੋ ਜੇ ਸਾਡੇ ਲਈ ਜਿਆਦਾ ਚਿੰਤਾ ਇਹ ਹੁੰਦੀ ਆ ਕਿ ਬੰਦਾ ਜਿਹੜਾ ਜਿੰਦੇ ਜੀ ਵਾਪਸ ਜਿਹੜਾ ਆਪਣੇ ਘਰ ਆ ਜੇ ਉਹਦੇ ਤੇ ਆਪਾਂ ਕਾਮਯਾਬ ਹੋਏ ਆ ਆਪਾਂ ਦੂਸਰਾ ਜਿਹੜਾ ਇਹਨਾਂ ਨੂੰ ਟਰੈਵਲ ਡੈਂਟਾ ਨੂੰ ਜਿਹੜਾ ਕਿੱਦਾਂ ਸਜ਼ਾ ਦਿਵਾਉਣੀ ਆ ਇਹਨਾਂ ਖਿਲਾਫ ਕਿੱਦਾਂ ਲੜਾਈ ਲੜਨੀ ਆ ਉਹਦੇ ਤੇ ਮੈਨੂੰ ਤੁਹਾਡਾ ਸਹਿਯੋਗ ਚਾਹੀਦਾ ਸਰ ਅਸੀਂ ਤਾਂ ਕਹਿ ਰਹੇ ਆ ਵੀ ਤੁਸੀਂ ਉਹਨਾਂ ਨੂੰ ਫੜੋ ਜਲਦੀ ਤੋਂ ਜਲਦੀ ਹਾਂ ਜਲਦੀ ਕਿਸੇ ਹੋਰ ਦਾ ਜਵਾਬ ਨਾ ਹੋਵੇ ਚਲੋ ਅਸੀਂ ਚੱਲ ਲੱਗੇ ਕਿਸੇ ਹੋਰ ਦੇ ਤੇ ਨਾ ਹੋ ਜਾਣਾ ਕਿਉਂਕਿ ਸਾਡੇ ਵਰਗੇ ਕੀ ਪਤਾ ਉਹਨੇ ਕਿੰਨੇ ਹੋਰ ਵਿੱਚ ਆਉਣਗੇ ਤਾਂ ਕੀ ਹੈ ਉਦਾਰ ਆਈਡ ਨੋ ਫਰ ਆਰ ਅਨਦਰ ਦੋ ਮਹੀਨਿਆਂ ਤੋਂ ਆ ਉਹ ਉਹ ਪਹਿਾਰੇ ਮੇਰੀ ਐਸਐਸਪੀ ਨਾਲ ਗੱਲ ਹੋਈ ਸੀਗੀ ਹਾਂਜੀ ਉਹ ਹੈ ਵੀ ਉੱਥੇ ਉਹਦਾ ਦਫਤਰ ਦਫਤਰ ਬੰਦ ਆ ਪਰ ਕੋਈ ਨਹੀਂ ਆਪਾਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਲੱਭਿਆ ਜਾਵੇ ਉਹਨੂੰ ਜੇਲ੍ਹ ਚ ਭੇਜਿਆ ਜਾਵੇ ਪਰ ਅਸੀਂ ਤਾਂ ਕਹਿ ਰਹੇ ਹਾਂ ਵੀ ਜਿਆਦਾ ਤੋਂ ਜਿਆਦਾ ਦਬਾਅ ਉਹਨੂੰ ਸਜਾਣਾ ਕਿਉਂਕਿ ਤੁਹਾਡੀ ਕਨਵਾਈ ਕਰਵਾਓ ਤੁਹਾਡੀ ਤੇ ਹਿਅਰ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਨਹੀਂ ਨਹੀਂ ਕੋਈ ਨਹੀਂ ਆਪਾਂ ਸਦਵਾਈ ਕਰਾਵਾਂਗੇ ਮੇਰੀ ਆਲਰੇਡੀ ਐਸਐਸਪੀ ਸ਼ਹਿਾਪੁਰ ਨਾਲ ਗੱਲ ਹੋਈ ਹੈ ਮੈਂ ਫੇਰ ਦੁਬਾਰਾ ਕਰਦਾ ਤੁਸੀਂ ਵੀ ਤੋ ਆਪਾ ਪਰ ਮੋਡਲ ਨੂੰ ਪਰਸੈਂਟਾ ਗਏ ਆ ਆਪਾ ਜਦੋਂ ਪਹਿਲਾਂ ਧੀਰਵਾਲ ਨਾਲ ਪਿਆੜਾ ਪੈਟੀ ਸਾਨੂੰ ਭੇਜਿਆ ਹਾਂ ਹਾਂ ਉਹਨੇ ਖੁਦ ਕਿਹਾ ਸੀਗਾ ਕਹਿੰਦਾ ਸਾਡੇ ਵੀ ਮਤਲਬ ਜੋ ਮੌਜੂਦਾ ਸਰਕਾਰਾਂ ਵੀ ਉਹਦੇ ਵਿੱਚ ਕਾਫੀ ਮਤਲਬ ਬੰਦਿਆਂ ਨਾਲ ਲਿਖੇ ਹੈਗੇ ਸਾਡੇ ਵੀ ਮਤਲਬ ਕੋਈ ਉੱਤੇ ਜਲਦੀ ਜਲਦੀ ਪੁਲਿਸ ਵਾਲਾ ਕੁਝ ਕਹਿ ਨਹੀਂਦਾ ਹਾਂ ਹਾਂ ਨਹੀਂ ਪਤਾ ਵੀ ਕੌਣ ਉਹਦੇ ਨਾਲ ਹੈਗਾ ਵੀ ਹਨਾ ਹਾਂ ਕਿਆ ਕਰ ਉਹ ਵੀ ਉਹਦੇ ਨਾਲ ਵੀ ਥੋੜੀ ਗਵਰਨਮੈਂਟ ਦਾ ਕਿਉਂਕਿ ਗਵਰਨਮੈਂਟ ਦੇ ਨਾਮ ਖਰਾਬ ਹੋਣਾ ਸਰ ਵੀ ਹੈ ਨਾ ਵੀ ਬੰਦੇ ਨਾਲ ਹੈਗੇ ਆ ਕਿਉਂਕਿ ਉਹਨੇ ਸਾਨੂੰ ਦਿੱਤਾ ਨਹੀਂ ਵੇਖੋ ਗੱਲ ਇਹ ਨਾ ਪੰਜਾਬ ਤੇ ਦੇਖੋ ਐਦਾ ਕੋਈ ਬਹੁਤਾ ਨਹੀਂ ਫੈਕਟ ਹੁੰਦਾ ਜਿਹੜੇ ਦਿੱਲੀ 에ਰਪੋਰਟ ਵਗੈਰਾ ਤੋਂ ਚੜਾਉਂਦੇ ਆ ਇਹ ਮੈਨੂੰ ਸਾਨੂੰ ਪਤਾ ਆ ਪੀ ਇਹਨਾਂ ਦੇ ਅੱਗੇ ਲਿੰਕ ਨੇ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਜਿਹੜੀਆਂ 에ਰਪੋਰਟਾਂ ਤੇ ਕੰਮ ਕਰਦੀਆਂ ਉਹਨਾਂ ਨਾਲ ਲਿੰਕ ਬਣਾ ਕੇ ਇੱਥੋਂ ਬੰਦਿਆਂ ਨੂੰ ਚੜਾ ਦਿੰਦੇ ਆ ਬੰਦੇ ਜਾ ਕੇ ਬਚਾਦੇ ਮੜ ਕੇ ਖੰਝਲ ਖਰਾਬ ਹੁੰਦੇ ਆ ਪਰ ਉਹ ਕੋਈ ਕਹੇ ਤਾਂ ਕੋਈ ਤਲਕ ਵਾਸਤਾ ਹੈ ਕਿ ਦੇ ਆ ਉਹਦੇ ਚ ਆਪਾਂ ਕੀ ਲੈਣਾ ਆਪਾਂ ਤੇ ਇਹ ਆ ਕਿ ਇਹਨਾਂ ਬੰਦਿਆਂ ਨੂੰ ਬਲੋ ਜਿਹੜਾ ਸਜ਼ਾ ਦਿਵਾਉਣੀ ਆ ਬਸ ਹਾਂ ਹਾਂ ਫੋ ਉਹ ਉਹਦੇ ਲਈ ਉਹਦੇ ਲਈ ਮੈਨੂੰ ਤੁਹਾਡੀ ਹੈਲਪ ਦੀ ਲੋੜ ਪਊਗੀ ਤੇ ਆਪਾਂ ਇੱਕ ਅਤੇ ਦਿਨ ਚ ਮਿਲ ਕੇ ਜਿਹੜਾ ਮਿਲ ਕੇ ਉਹਦੇ ਲਈ ਪਲਾਨ ਆਊਟ ਕਰਦੇ ਆ ਕਿਉਂਕਿ ਆਪਾਂ ਨੇ ਪੰਜਾਬ ਨੂੰ ਇੱਕ ਸੰਜਾ ਸੁਨੇਹਾ ਵੀ ਦੇਣਾ ਕਿ ਆਪਾਂ ਗੈਰ ਕਾਨੂੰਨੀ ਤੌਰ ਤੇ ਨਹੀਂ ਕਿਤੇ ਜਾਣੀ ਕਿ ਇਹੋ ਜਿਹੇ ਫੇਕ ਟਰੈਵਲ ਏਜੰਟ ਜਿਹੜੇ ਆ ਇਹਨਾਂ ਦੀਆਂ ਗੱਲਾਂ ਚ ਨਹੀਂ ਆਉਣਾ ਹਾਂ ਜੇ ਆਪਣੇ ਚੈਨਲ ਕੋਈ ਵੀ ਕੋਈ ਦੋ ਨੰਬਰ ਚ ਕੋਈ ਨਹੀਂ ਜਾ ਰਹੇ ਕਿਉਂਕਿ ਸਰ ਸਾਨੂੰ ਵੀ ਆਣਾ ਵੀ ਅਸੀਂ ਵੀ ਉਹੀ ਰਹ ਰਹੇ ਹਾਂ ਨਹੀਂ ਨਹੀਂ ਤੁਹਾਡਾ ਤਾਂ ਵੀਜ਼ਾ ਵੀਜ਼ਾ ਫੇਕ ਸੀਗਾ ਤੁਹਾਡਾ ਤਾਂ ਫੇਕ ਵੀਜ਼ਾ ਕਰਕੇ ਤੁਹਾਡਾ ਕੰਮ ਖਰਾਬ ਹੋਇਆ ਕੋਈ ਗੱਲ ਨਹੀਂ ਆਪਾਂ ਇਹ ਗੱਲ ਹੋਰ ਵੀ ਜਦੋਂ ਮਿਲਾਂਗੇ ਵੀ ਆਪਾਂ ਚੰਗੇ ਢੰਗ ਨਾਲ ਇਹ ਗੱਲ ਨੂੰ ਰੱਖਾਂਗੇ ਆਪਾਂ ਸਮਝਦੇ ਅਕੀ ਗੱਲ ਸੋ ਬੰਦੇ ਆਪਾਂ ਬੰਦੇ ਇਹ ਚਾਹੁੰਦੇ ਹਾਂ ਕਿ ਜਿਹੜੀ ਇਹ ਟਰੈਵਲ ਏਜੰਟ ਪੰਜਾਬ ਦੇ ਲੋਕਾਂ ਨੂੰ ਬੇਕੂਪ ਬਣਾਦੇ ਆ ਪੰਜਾਬ ਦੇ ਮੁੰਡਿਆਂ ਨੂੰ ਬੇਕੂਪ ਬਣਾਦੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਵੀਕਾ ਦਾ ਤੇ ਤੁਸੀਂ 1-2 ਦਿਨ ਦਵਾਈ ਲੈ ਲਓ ਫਿਰ ਆਪਾਂ ਮਿਲਦੇ ਆਂ ਆਪਾਂ ਮਿਲ ਕੇ ਮਤਲਬ ਜਿਹੜਾ ਰਾਈਟ ਨੋ ਜਿਹੜਾ ਬਲੰਦੂਰੀ ਸਿਟੀ ਦੇ ਵਿੱਚ ਆਪਣਾ ਹਸਪੀਟਲ ਉਹਦੀ ਐਮਰਜੈਂਸੀ ਦੇ ਵਿੱਚ ਜਾਂ ਫਿਰ ਕੋਈ ਗੱਲ ਕੋਈ ਗੱਲ ਜੇ ਤੁਹਾਨੂੰ ਮੈਡੀਕਲ ਨਹੀਂ ਵੀ ਕਿਤੇ ਲੋੜ ਪਈ ਤਾਂ ਮੈਨੂੰ ਦੱਸਿਓ ਮੈਂ ਮਦਦ ਕਰੂੰਗਾ ਜ਼ਰੂਰੀ ਹਾਂ ਜੋ ਕੋਈ ਵੀ ਲੋੜ ਪਈ ਮੈਨੂੰ ਮੈਨੂੰ ਦੱਸਣਾ ਤੁਸੀਂ ਹਾਂ ਮੈਂ ਤੁਹਾਡੇ ਨਾਲ ਆ ਕੋਈ ਗੱਲ ਨਹੀਂ ਤੁਹਾਡੇ ਮਾਪੇ ਬਚਾਦੇ ਮੈਨੂੰ ਮਿਲ ਕੇ ਗਏ ਬੜੇ ਸਾਧਾਰਨ ਵਾਂਗ ਆਮ ਘਰਾਂ ਦੇ ਵਿੱਚ ਆਦੇ ਮੈਨੂੰ ਬੜਾ ਉਦੋਂ ਦੁੱਖ ਲੱਗਾ ਸੀਗਾ ਪਰ ਚਲੋ ਮੈਨੂੰ ਇਸ ਗੱਲ ਦੀ ਉਦ ਖੁਸ਼ੀ ਆ ਕਿ ਤੁਸੀਂ ਸਾਰੇ ਜਿੰਦੇ ਜੀ ਵਾਪਸ ਆ ਗਏ ਇਹ ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਸਰ ਵੀ ਹੋਰ ਆ ਰਹੇ ਕੋਲ ਵੀ ਆਹ ਆ ਨਾ ਕੋਈ ਨਹੀਂ ਬੇਟਾ ਆਪਾਂ ਮਿਲਦੇ ਇੱਕ ਦੋ ਦਿਨ ਚ ਮੈਂ ਤੁਹਾਨੂੰ ਕਾਲ ਕਰੂੰਗਾ ਪਹਿਲਾਂ ਤੁਸੀਂ ਦਵਾਈ ਵਗੈਰਾ ਲੈ ਲਓ ਆਪਾਂ ਮਿਲ ਕੇ ਫਿਰ ਕਰਦੇ ਆਪਾਂ ਪਲਾਨ ਕਰਕੇ ਤੇ ਮੈਂ ਤੁਹਾਡੀ ਹੱਥ ਪੱਖੋਂ ਮਤ ਕਰੂੰਗਾ ਤੁਸੀਂ ਘਬਰਾਓ ਨਾ ਠੀਕ ਹੈ ਮੰਨੋ ਠੀਕ ਹੈ ਸਰ ਠੀਕ ਹੈ 啥东西啊？